ਜੀ ਡਾਕਟਰ ਸਾਹਿਬ, ਸਾਡੇ ਕੋਲ ਅਗਲੀ ਈਮੇਲ ਆਈ ਹੈ ਵਰਿੰਦਰ ਸਿੰਘ ਜੀ ਦੀ। ਇਹ ਲਿਖਦੇ ਹਨ, Dr. Amarjit Singh ji ਅਤੇ ਭੈਣ ਨੀਲਮ ਕੌਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ ਨੂੰ ਬੇਨਤੀ ਹੈ ਕਿ ਉਹ khalistan ਮੂਵਮੈਂਟ 'ਚ ਮੌਜੂਦ ਕੈਟ ਨਾਲ ਨਿਪਟਣ ਦੀ ਪੰਥ ਨੂੰ ਤਿਆਰੀ ਬਾਰੇ ਦੱਸਣ, ਕਿਉਂਕਿ ਜਿਸ ਤਰ੍ਹਾਂ ਕੈਨੇਡੀਅਨ ਖਾਲਿਸਤਾਨੀ ਸਿੱਖ ਦਾ ਨਾਂ ਗੁਰਮੀਤ ਪਿੰਕੀ ਦੁਆਰਾ ਲਗਾਏ ਗਏ ਹੀ ਅੱਜ ਸਾਡੇ ਸੰਘਰਸ਼ ਨੂੰ ਇੱਕ ਜ਼ੋਰਦਾਰ ਹਲੂਣਾ ਦਿੰਦਾ ਹੈ। ਗਰਾਊਂਡ ਲੈਵਲ ਤੋਂ ਜੋ ਸਿੱਖ last end of the chain ਹੈ, ਉਸ ਲਈ ਇਹ ਸਿਚੁਏਸ਼ਨ ਵਾਕਈ ਹੀ ਸ਼ਸ਼ੋਪੰਜੇ ਚ ਪਾਉਣ ਵਾਲੀ ਹੈ। ਅੱਜ ਵੀ ਪੰਥ khalistan ਦੇ ਨਾਂ ਤੇ ਇੱਕ ਜ਼ਰੂਰ ਹੀ ਜੋੜਨ, ਪਰ ਕਿਸੇ ਨੂੰ ਇੱਕ ਨੂੰ ਚੁਣਨ ਦੀ ਵਾਰੀ ਆਈ ਤਾਂ ਇਹ ਏਕਤਾ ਰਹਿਣੀ ਨਹੀਂ। ਪ੍ਰਮਾਤਮਾ ਅੱਗੇ ਅਰਦਾਸ ਹੈ ਤਾਂ ਇਹੋ ਹੀ ਹੈ ਕਿ ਏਕਤਾ ਵਧੇ। ਹੁਣ ਜੇ ਸਿਮਰਨਜੀਤ ਸਿੰਘ ਮਾਨ ਦਾ ਨਾਂ ਲਿਆ ਤਾਂ ਵੀ ਬੜੇ ਵਖਰੇਵੇਂ ਦਿਸਦੇ ਨੇ। 2017 ਸਿਰ ਤੇ ਹੈ। ਖਾਲਸਾ ਯੂਥ ਜੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੋਟ ਨਾ ਪਾਵੇ ਤਾਂ ਕਿਸ ਨੂੰ ਪਾਵੇ? ਕਿਰਪਾ ਕਰਕੇ ਇਸ ਤੇ ਆਪਣੇ ਵਿਚਾਰ ਦੇਵੋ। ਇਹ ਲਿਖਦੇ ਹਨ, ਜੰਗ ਹਿੰਦ punjab ਦਾ ਮੁੜ ਹੋਸੀ, ਸਾਥੋਂ ਖੁੱਸੀਆਂ ਭਾਵੇਂ ਸਰਦਾਰੀਆਂ ਨੇ, ਉਦੋਂ ਤੱਕ ਨਹੀਂ ਜੰਗ ਖਤਮ ਹੋਣੀ ਜਦ ਤੱਕ ਜਿੱਤਦੀਆਂ ਨਹੀਂ ਜੋ ਹਾਰੀਆਂ ਨੇ। ਜੀ ਡਾਕਟਰ ਸਾਹਿਬ।
ਬਹੁਤ ਖੂਬ। ਇਹ ਭਾਈ ਗਜਿੰਦਰ ਸਿੰਘ ਔਰ ਦਲ ਖਾਲਸਾ ਵਾਲਿਆਂ ਦਾ ਇਨਫੈਕਟ ਮੋਟੋ ਹੈ ਕਿ ਭਾਈ ਇਹ ਅਲਟੀਮੇਟਲੀ ਅਸੀਂ ਸਰਦਾਰੀ, ਪੋਲੀਟੀਕਲ ਸੋਵਰਨਿਟੀ ਹਾਸਲ ਕਰਨੀ ਹੈ। ਔਰ ਇਹ ਜੰਗ ਹਿੰਦ punjab ਸ਼ਾਹ ਮੁਹੰਮਦ ਨੇ ਵੀ ਕਿਹਾ ਸੀ ਔਰ ਜੂਨ 84 ਚ ਵੀ ਜਿਵੇਂ ਫੁੱਲ ਸਕੇਲ ਹਿੰਦ ਚੜ੍ਹਿਆ ਆ ਕੇ punjab ਤੇ, ਇਹ ਜੰਗ ਹਿੰਦ punjab ਹੈ। ਵੀਰ ਵਰਿੰਦਰ ਸਿੰਘ ਜੀ ਦਾ ਸ਼ੁਕਰੀਆ, ਉਹਨਾਂ ਨੇ ਲਿਖਿਆ ਸਾਨੂੰ ਔਰ ਉਹਨਾਂ ਨੇ ਪਿੰਕੀ ਕੈਟ ਦੇ ਹਵਾਲੇ ਨਾਲ ਕਿਹਾ ਵੀ ਇਹ ਜਿਹੜੀ ਸਟ੍ਰੈਟਜੀ ਅਨਫੋਲਡ ਹੋਏਗੀ, ਇਹਦੇ ਨਾਲ ਕਿਵੇਂ ਡੀਲ ਕਰਨਾ। ਦੇਖੋ, ਅਸੀਂ ਅੱਡ ਅੱਡ ਸ਼ਖਸੀਅਤਾਂ ਦੇ ਨਾਲ ਇਸ ਮੁੱਦੇ ਦੇ ਉੱਤੇ ਵਿਊ ਪੁਆਇੰਟ ਵੀ ਦਿੱਤਾ ਹੈ। TV84 news ਪਿਛਲਾ ਹਫਤਾ ਸਾਰਾ ਇਸ ਤੇ ਹੀ ਰਿਹਾ ਔਰ ਅੱਜ ਦੇ TV84 news programme 'ਚ ਸ਼ਹੀਦ ਜਸਵੰਤ ਸਿੰਘ ਖਾਲੜਾ ਜੀ ਦੀ ਸਿੰਘਣੀ ਬੀਬੀ ਪਰਮਜੀਤ ਕੌਰ ਖਾਲੜਾ, ਉਹਨਾਂ ਨਾਲ ਐਕਸਕਲੂਸਿਵ ਅੱਧੇ ਘੰਟੇ ਦੀ ਗੱਲਬਾਤ ਹੋਏਗੀ। ਦਰਸ਼ਕ ਸਰੋਤੇ ਟਿਊਨ ਇਨ ਰਹਿਣ, ਉਸ ਨੂੰ ਜ਼ਰੂਰ ਸੁਣਨ। ਦੇਖੋ, ਇਸ ਬਾਰੇ ਜਿਨ੍ਹਾਂ ਵੀ ਸਾਡੇ ਗੈਸਟ ਨੇ ਵਿਊ ਦਿੱਤੇ ਨੇ, ਹਰ ਇੱਕ ਨੇ ਨੋਟ ਆਫ ਕੌਸ਼ਨ ਦਿੱਤਾ ਹੈ ਕਿ ਵੀ ਸਾਨੂੰ ਖਬਰਦਾਰ ਰਹਿਣ ਦੀ ਲੋੜ ਹੈ। ਬੇਸ਼ੱਕ ਕੁਝ ਚੀਜ਼ਾਂ ਦੀ ਇਤਿਹਾਸਕਤਾ ਸਾਬਤ ਹੋ ਰਹੀ ਹੈ ਜਿਹੜੀਆਂ ਪਹਿਲਾਂ ਹੀ ਪਤਾ ਸੀ, ਪਰ ਵੰਸ ਕੈਟ ਆਲਵੇਜ਼ ਕੈਟ।
ਜੀ ਜੀ
ਔਰ ਅਜੇ ਉਹਨੇ ਕਿਹਾ ਜੀ ਮੈਂ 5% ਇੰਕਸ਼ਾਫ ਕੀਤੇ ਨੇ, ਪਤਾ ਨਹੀਂ ਉਹਨੇ ਕਿੱਧਰ ਨੂੰ ਵਗ ਤੁਰਨਾ ਹੈ, ਜਿਸ ਕਿਸਮ ਦੀ ਉਹ ਲੂਜ਼ ਕੈਨਨ ਹੈ ਔਰ ਕੋਈ ਰਿਮੋਰਸ ਜਾਂ ਕੋਈ ਪਛਤਾਵਾ ਨਹੀਂ ਲੱਗਦਾ ਉਹਦੀ ਬਾਡੀ ਲੈਂਗੁਏਜ। ਸੋ ਇਹਦੇ ਬਾਰੇ ਆਲਰੇਡੀ ਕਾਫੀ ਮਟੀਰੀਅਲ ਅਸੀਂ ਡਿਸਕਸ ਕੀਤਾ। ਅਖੀਰ ਚ ਉਹਨਾਂ ਨੇ ਕਿਹਾ ਵੀ 2017 ਸਿਰ ਤੇ ਹੈ, ਯੂਥ ਦੇ ਵਿੱਚ ਜਿਹੜਾ ਹੈ ਉਹ ਕਨਫਿਊਜ਼ਨ ਹੈ ਔਰ ਬਹੁਤ ਸਾਰਿਆਂ ਚ ਹੈ। ਸਰ ਮਾਨ ਦੀ ਪਾਰਟੀ ਦੇ ਹਵਾਲੇ ਨਾਲ ਵੀ ਉਹਨਾਂ ਨੇ ਗੱਲ ਕੀਤੀ ਹੈ। ਦੇਖੋ, ਅਸੀਂ ਇਹੀ ਆਸ ਕਰਦੇ ਹਾਂ ਕਿ ਇਸ ਸਾਰੇ ਵੈਕਿਊਮ ਜਿਹੜਾ ਬਾਦਲ ਕਿਆਂ ਦੇ ਜਾਣ ਨਾਲ ਪੈਦਾ ਹੋਣਾ ਹੈ, ਆਲਰੇਡੀ ਹੋ ਰਿਹਾ, ਔਰ ਆਲਰੇਡੀ ਕਾਂਗਰਸ ਨੇ ਲੰਗਰ ਲੰਗੋਟੇ ਕੱਸੇ ਨੇ, ਆਮ ਆਦਮੀ ਪਾਰਟੀ ਗਰਾਸ ਰੂਟ ਲੈਵਲ ਤੇ ਆਪਣਾ ਨੈਟਵਰਕ ਪਸਾਰ ਰਹੀ ਹੈ।
ਜੀ।
ਸੋ ਸਾਡੀਆਂ ਧਿਰਾਂ ਨੂੰ ਜਿਹੜੀ ਮੂਲ ਤੌਰ ਦੇ ਉੱਤੇ ਜਿਨ੍ਹਾਂ ਨੇ ਭਾਵੇਂ ਇਹ ਵੀ ਫੈਸਲਾ ਕੀਤਾ ਕਿ ਅਸੀਂ ਚੋਣਾਂ 'ਚ ਨਹੀਂ ਆਉਣਾ, ਉਹਨਾਂ ਨੂੰ ਦੇਖਣਾ ਪਵੇਗਾ ਕਿ ਉਹ ਇਸ ਦਾਇਰਾ ਕਾਰ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇੱਕ ਪੋਲੀਟੀਕਲ ਪਾਰਟੀ ਦੇ ਤੌਰ ਤੇ ਵਿਚਰ ਰਹੀ ਹੈ, ਉਹਨਾਂ ਦੀ ਇੱਕ ਆਪਣੀ ਹੋਂਦ ਹੈ, ਬੇਸ਼ੱਕ ਵਖਰੇਵੇਂ ਹੋਣ ਵੀ, ਮੈਂ ਸਮਝਦਾ ਵੀ ਇੱਕ ਜੁਆਇੰਟ ਸਾਨੂੰ ਫਰੰਟ ਬਣਾਉਣ ਦੀ ਲੋੜ ਹੋਏਗੀ। ਔਰ ਮੈਂ ਇਸ ਗੱਲ ਦਾ ਪੱਕਾ ਕਾਇਲ ਹਾਂ ਕਿ ਸਾਨੂੰ ਆਪਣੀ ਧਰਤੀ ਜਾਂ ਆਪਣਾ ਬੇਸ ਜਿਹੜਾ ਹੈ ਉਹ ਨਹੀਂ ਛੱਡਣਾ ਚਾਹੀਦਾ ਕਿ ਜੀ ਇਸ ਵਾਰੀ ਉਹਦੀ ਮਦਦ ਕਰ ਦਿਓ ਤਾਂ ਕਿ ਬਾਦਲ ਕੇ ਹਾਰ ਜਾਣ, ਫਿਰ ਇਸ ਤਰ੍ਹਾਂ ਨਹੀਂ ਹੁੰਦਾ। ਜਦੋਂ ਤੁਸੀਂ ਇੱਕ ਲੈ ਕੇ ਤੁਰਿਓ ਨਿਸ਼ਾਨਾ, ਵੋਟਾਂ ਥੋੜ੍ਹੀਆਂ ਨੇ, ਬਹੁਤੀਆਂ ਨੇ, ਕੀ ਹੈ, ਪਰ ਆਪਣਾ ਜਿਹੜਾ ਬੇਸ ਹੈ ਉਹਨੂੰ ਨਹੀਂ ਛੱਡਣਾ ਚਾਹੀਦਾ। ਔਰ ਵਰਿੰਦਰ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਲਿਖਿਆ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਪੋਹ ਦਾ ਮਹੀਨਾ ਅੱਜ ਸ਼ੁਰੂ ਹੋਇਆ ਔਰ ਸਭ ਥਾਂ ਤੇ ਪੋਖ ਤੁਖਾਰ ਨਾ ਵਿਆਪਈ ਕੰਠ ਮਿਲਿਆ ਹਰ ਨਾਉ, ਇਹ 12 ਮਾਹ ਦਾ ਇਸ ਮਹੀਨੇ ਪ੍ਰਥਾਏ ਇਸ ਸ਼ਬਦ ਨੂੰ ਪੜ੍ਹਿਆ ਜਾ ਰਿਹਾ ਹੈ, ਪੜ੍ਹਿਆ ਗਿਆ ਹੈ, ਪੜ੍ਹਿਆ ਜਾਏਗਾ ਐਤਵਾਰ ਵੀ ਵਿਆਖਿਆ ਵੀ ਇਹਦੀ ਹੋਏਗੀ।
ਜੀ, ਜੀ,
ਅਸੀਂ 12 ਮਾਹ ਤੁਖਾਰੀ ਰਾਗ ਜਿਹੜਾ ਗੁਰੂ ਨਾਨਕ ਸਾਹਿਬ ਦਾ ਰਚਿਆ ਹੋਇਆ ਹੈ, ਉਸ ਚੋਂ ਅਸੀਂ ਮਹੀਨਾ ਦੀ ਵਿਚਾਰ ਪਿਕ ਕਰਦੇ ਹਾਂ। ਔਰ ਪੋਹ ਮਹੀਨੇ ਦੇ ਲਈ ਜਿਹੜਾ ਤੁਖਾਰੀ ਰਾਗ ਗੁਰੂ ਨਾਨਕ ਸਾਹਿਬ ਦਾ 12ਮਾਂ ਹੈ, ਉਸ ਦਾ ਇਹ ਉਪਦੇਸ਼ ਹੈ ਜਾਂ ਵਿਚਾਰ ਹੈ। ਪੋਖ ਤੁਖਾਰ ਪੜੈ ਵਣ ਤ੍ਰਿਣ ਰਸ ਸੋਖੈ, ਆਵਤ ਕੀ ਨਾਹੀ ਮਨ ਤਨ ਵਸੈ ਮੁਖੇ। ਮਨ ਤਨ ਰਵ ਰਿਹਾ ਜਗ ਜੀਵਨ, ਗੁਰ ਸ਼ਬਦੀ ਰੰਗ ਮਾਣੀ। ਅੰਡਜ ਜੇਰਜ ਸੇਤਜ ਉਤਭੁਜ, ਘਟ ਘਟ ਜੋਤ ਸਮਾਣੀ। ਦਰਸ਼ਨ ਦੇਹੋ ਦਇਆਪਤ ਦਾਤੇ, ਗਤ ਪਾਵੋ ਮਤ ਦੇਹੋ। ਨਾਨਕ ਰੰਗ ਰਵੈ ਰਸ ਰਸੀਆ, ਹਰ ਸਿਉ ਪ੍ਰੀਤ ਸਨੇਹੋ।
ਜੀ।
ਹੁਣ ਇਹ 12 ਮਹੀਨੇ ਉਸ ਧਰਤੀ punjab ਦੀ, ਪੰਜ ਦਰਿਆਵਾਂ ਦੀ, ਜਿਹਦੇ ਰਾਵੀ ਦੇ ਰੁੱਖਾਂ ਦੀ ਗੱਲ ਕੀਤੀ ਹੈ ਆਰਟੀਕਲ 'ਚ। ਹੁਣ ਉੱਥੇ ਪੋਹ ਦਾ ਮਹੀਨਾ, ਠੰਡ, ਹੁਣ ਤਾਂ ਐਨਵਾਇਰਮੈਂਟ ਨੇ, ਰੁੱਖ ਨਹੀਂ ਨੇ ਬਦਲ ਦਿੱਤਾ ਹੈ ਤੇ ਕੱਕਰ ਪੈਂਦਾ ਇਸ ਮਹੀਨੇ 'ਚ, ਕੱਕਰ ਸ਼ੁਰੂ ਹੋ ਜਾਂਦਾ ਹੈ। ਔਰ ਜਦੋਂ ਧਨੀ ਰਾਮ ਚਾਤ੍ਰਿਕ ਨੇ ਫਾਰਮਰ ਦੀ ਗੱਲ ਕੀਤੀ punjab ਦੇ ਜਿਹੜੇ ਅੱਜ ਆਤਮਘਾਤ ਕਰ ਰਹੇ ਨੇ, ਤਾਂ ਉਹਨੇ ਲਿਖਿਆ ਸੀ ਕਿ ਕੱਕਰੀ ਰੁੱਤ ਸਿਆਲ ਦੀ ਧਰਤੀ ਸੁੰਨ ਮਸਾਣ, ਖਲਕਤ ਸੁੱਤੀ ਅੰਦਰੀ ਨਿੱਘੀਆਂ ਬੁੱਕਲਾਂ ਤਾਣ। ਇਸ ਵੇਲੇ ਜਾਂ ਜਾਗਦੇ ਤਾਰੇ ਵਿੱਚ ਅਸਮਾਨ, ਜਾਂ ਕੋਈ ਕਰਦਾ ਭਗਤ ਜਨ ਖੂਹ ਉੱਤੇ ਇਸ਼ਨਾਨ, ਜਾਂ ਇੱਕ ਕਿਸਮਤ ਦਾ ਬਲੀ ਜਾਗ ਰਿਹਾ ਕਿਰਸਾਨ। ਸੋ ਕੱਕਰ ਰੁੱਤ ਸਿਆਲ ਦੀ, ਪੋਹ ਦਾ ਮਹੀਨਾ ਉਹ ਹੈ ਕਿ ਜਦੋਂ ਕੱਕਰ ਪੈਂਦਾ ਤੇ ਗੁਰੂ ਸਾਹਿਬ ਸ਼ੁਰੂ ਕਰਦੇ ਨੇ ਪੋਖ ਤੁਖਾਰ ਪੜੈ।
ਜੀ।
ਤੁਖਾਰ ਕੱਕਰ ਨੂੰ ਕਹਿੰਦੇ ਨੇ ਕਿ ਪੋਹ ਦੇ ਮਹੀਨੇ ਕੱਕਰ ਪੈਂਦਾ, ਵਣ ਤ੍ਰਿਣ ਰਸ ਸੁੱਖ ਹੈ। ਜਦੋਂ ਕੱਕਰ ਪੈਂਦਾ ਹੈ ਤੇ ਜਿੰਨੀ ਵਨਸਪਤੀ ਹੈ, ਪਲਾਂਟਸ ਨੇ, ਉਹ ਸੁੱਕੇ ਹੋ ਜਾਂਦੇ ਨੇ, ਉਹਨਾਂ ਵਿੱਚੋਂ ਰਸ ਸੁੱਕਣਾ ਸ਼ੁਰੂ ਹੋ ਜਾਂਦਾ ਹੈ, ਡਰਾਈਨੈਸ ਹੁੰਦੀ ਹੈ ਸਾਰੇ ਪਾਸੇ। ਆਵਤ ਕੀ ਨਾਹੀ ਮਨ ਤਨ ਵਸੈ ਮੁਖ, ਕਿ ਜਿਵੇਂ ਵੈਜੀਟੇਸ਼ਨ ਇਸ ਵੇਲੇ ਸੁੱਕ ਗਈ ਹੈ ਤੇਰੇ ਉਸ ਤੋਂ ਬਿਨਾਂ, ਜਿਹੜਾ ਕੱਕਰ ਦੇ ਪੈਣ ਕਰਕੇ, ਇਸੇ ਤਰ੍ਹਾਂ ਹੇ ਵਾਹਿਗੁਰੂ ਤੇਰੇ ਆਏ ਬਿਨਾਂ ਮੇਰੇ ਅੰਦਰ ਮਨ ਔਰ ਤਨ ਜਿਹੜਾ ਤੇਰੇ ਬਿਨਾਂ ਉਹ ਖੁਸ਼ਕ ਹੈ। ਆਵਤ ਕੀ ਨਾ, ਤੂੰ ਜੇ ਨਹੀਂ ਆਏਗਾ, ਮੇਰੇ ਮਨ ਤਨ ਦੇ ਅੰਦਰ ਨਹੀਂ ਵਸੇਗਾ, ਮੇਰੇ ਮੁਖ ਤੇ ਆ ਕੇ ਤੇਰਾ ਨਾਂ ਨਹੀਂ ਹੋਏਗਾ, ਤੇ ਮੈਂ ਵੀ ਜਿਵੇਂ ਕੱਕਰ ਪੈ ਕੇ ਵਨਸਪਤੀ ਸੁੱਕਦੀ ਐ ਐਵੇਂ ਸੁੱਕ ਜਾਵਾਂਗਾ। ਮਨ ਤਨ ਰਵ ਰਿਹਾ ਜਗ ਜੀਵਨ, ਤੇ ਜੇ ਤੂੰ ਆ ਜਾਏ ਜਗ ਜੀਵਨ, ਜਿਉਣ ਜ਼ਿੰਦਗੀ ਦੇਣ ਵਾਲਾ, ਤੇ ਮੇਰੇ ਮਨ ਔਰ ਤਨ ਦੇ ਵਿੱਚ ਤੂੰ ਰਵੇਂਗਾ, ਤੂੰ ਹੋਏਗਾ, ਤੇਰੀ ਪ੍ਰੈਜ਼ੈਂਸ ਹੋਏਗੀ।
ਜੀ
ਗੁਰ ਸਬਦੀ ਰੰਗ ਮਾਣੀ, ਔਰ ਤੇਰਾ ਪਿਆਰ ਦਾ ਸ਼ਬਦ ਮੇਰੇ ਅੰਦਰ ਹੋਏਗਾ ਤੇ ਮੈਂ ਰੰਗ ਦੇ ਵਿੱਚ ਹੋਵਾਂਗਾ, ਮੌਜ ਦੇ ਵਿੱਚ ਹੋਵਾਂਗਾ, ਬੁੱਲੇ ਲੁੱਟਾਂਗਾ। ਅੰਡਜ ਜੇਰਜ ਸੇਤਜ ਉਤਭੁਜ ਘਟ ਘਟ ਜੋਤ ਸਮਾਣੀ। ਇਹ ਹੁਣ ਚਾਰ ਫਾਰਮਸ ਆਫ ਲਾਈਫ ਨੇ। ਅੰਡਜ ਹੈ ਜਿਹੜੀ ਕ੍ਰੀਏਸ਼ਨ ਅੰਡੇ ਤੋਂ ਹੁੰਦੀ ਹੈ, ਜੇਰ ਹੈ ਜਿਹੜੀ ਪਲਾਸੈਂਟਾ ਤੋਂ ਹੁੰਦੀ ਹੈ, ਮੈਮਲੀਆ ਜਿਵੇਂ ਹਿਊਮਨ ਬੀਇੰਗ ਬੱਚਾ ਜੰਮਦਾ ਹੈ, ਪਸ਼ੂ ਨੇ ਸਾਰੇ ਜਿਹੜੇ ਦੁੱਧ ਪਿਆਉਂਦੇ ਨੇ ਆਪਣੇ ਬੱਚਿਆਂ ਨੂੰ, ਕਲਾਸ ਮੈਮੇਲੀਆ, ਉਹ ਜੇਰਜ ਨੇ।
ਜੀ
ਸੇਤਜ ਹੈ ਜਿਹੜੀ ਕ੍ਰੀਏਸ਼ਨ ਪਸੀਨੇ ਤੋਂ ਹੁੰਦੀ ਹੈ, ਉਦਭੁਜ ਹੈ ਜਿਹੜੀ ਜ਼ਮੀਨ ਚੋਂ ਨਿਕਲਦੀ ਹੈ। ਅੰਡਜ ਜੇਰਜ ਸੇਤਜ ਉਤਭੁਜ ਘਟ ਘਟ ਜੋਤ ਸਮਾਣੀ, ਉਹਦੇ ਚ ਤੁਹਾਡੀ ਜੋਤ ਸਮਾਂਦੀ ਹੈ ਹਰ ਥਾਂ ਹਰ ਚੀਜ਼। ਦਰਸ਼ਨ ਦਿਓ ਦਇਆਪਤ ਦਾਤੇ, ਹੇ ਦਇਆ ਦੇ ਸਾਗਰ ਸਤਿਗੁਰੂ ਦਰਸ਼ਨ ਦਿਓ। ਗਤ ਪਾਵੋ ਮਤ ਦਿਓ, ਤੁਸੀਂ ਮੈਨੂੰ ਉੱਚੀ ਆਤਮਿਕ ਅਵਸਥਾ ਦਿਓ, ਆਪਣੀ ਮਤ ਦਿਓ। ਨਾਨਕ ਰੰਗ ਰਵੈ ਰਸ ਰਸੀਆ ਹਰ ਸਿਉ ਪ੍ਰੀਤ ਸਨੇਹੁ। ਗੁਰੂ ਨਾਨਕ ਸਾਹਿਬ ਫਰਮਾਉਂਦੇ ਨੇ ਕਿ ਜੇ ਉਹ ਨਿਰੰਕਾਰ ਆ ਕੇ ਅੰਦਰ ਵਸੇ, ਉਹ ਰਸ ਦੇਣ ਵਾਲਾ ਪਿਆਰਾ ਮੇਰੇ ਕੋਲ ਹੋਏ, ਹਰ ਸਿਉ ਪ੍ਰੀਤ ਸਨੇਹੋ, ਤੇ ਫਿਰ ਹਰ ਪਲ ਉਹਦੀ ਪ੍ਰੀਤ ਦੇ ਵਿੱਚ, ਉਸ ਦੇ ਪਿਆਰ ਦੇ ਵਿੱਚ ਗੁਜ਼ਰੇ। ਸੋ ਇਹ ਅੱਜ ਦਾ ਵਿਚਾਰ ਹੈ।
ਵਿਚਾਰ ਜੀ। ਰਸਾ ਆਪਣੇ ਵਿਊਅਰਸ ਕੋਲ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਡਾਕਟਰ ਸਾਹਿਬ ਨੂੰ ਆਗਿਆ ਦਿਓ, ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।